ਇਹ ਸੰਤ ਨਗਰ ਵਾਰਡ, ਨਿਊ ਸੰਤ ਨਗਰ, ਵਾਰਡ ਨੰਬਰ 66, ਵਾਰਡ ਨੰਬਰ 66 ਦੇ ਵਿੱਚ ਤਕਰੀਬਨ 15-16 ਸਾਲ ਹੋ ਗਏ ਸੜਕਾਂ ਨਹੀਂ ਬਣੀਆਂ ਸੀ। ਹੁਣ ਸੜਕਾਂ ਬਣਾਉਣ ਜਾ ਰਹੇ ਹਾਂ, ਕਿਉਂਕਿ ਇਲੈਕਸ਼ਨ ਦੌਰਾਨ ਵੀ ਔਰ ਉਸ ਤੋਂ ਬਾਅਦ ਵੀ ਕਾਫੀ ਇਲੈਕਸ਼ਨ ਹੋਏ ਨੇ। ਲੋਕਾਂ ਦੀ ਡਿਮਾਂਡ ਸੀ ਕਿ ਸੜਕਾਂ ਬਣਾਈਆਂ ਜਾਣ ਔਰ ਪਾਣੀ ਦੀ ਕਿੱਲਤ ਆ, ਟਿਊਬਵੈੱਲ ਨਵਾਂ ਲਗਾਉਣਾ ਹੈ ਔਰ ਸੀਵਰ ਦੀ ਪ੍ਰੋਬਲਮ ਸੀ, ਹੋਦੀਆਂ ਬਣਨ ਵਾਲੀਆਂ ਨੇ। ਤੇ ਸਾਰੇ ਅੱਜ ਆਪਾਂ ਆਰਡਰ ਜਿਹੜੇ ਕਰ ਦਿੱਤੇ ਨੇ। ਸੜਕ ਦਾ ਕੰਮ ਜਿਹੜਾ ਸਟਾਰਟ ਕਰਨ ਜਾ ਰਹੇ ਹਾਂ, ਜਿੱਥੇ ਹੋਦੀਆਂ ਬਣਨਗੀਆਂ ਉਹਦੇ ਨਾਲ ਨਾਲ ਟਿਊਬਵੈੱਲ ਦਾ ਜਿਹੜਾ ਕੰਮ ਆ ਉਹ ਵੀ ਇਸ 15-20 ਦਿਨ ਸਟਾਰਟ ਕਰ ਦਿਆਂਗੇ। ਇਹ ਜਿੰਨੇ ਵੀ ਕੰਮ ਨੇ ਲੋਕਾਂ ਦੇ ਸਹਿਯੋਗ ਨਾਲ, ਕਿਉਂਕਿ ਲੋਕ ਸਰਕਾਰ ਨੂੰ ਟੈਕਸ ਦਿੰਦੇ ਨੇ। ਸਰਕਾਰ ਦਾ ਮਤਲਬ ਹੁੰਦਾ ਕਿ ਟੈਕਸ ਦੇ ਮੁਤਾਬਕ ਇਲਾਕੇ ਦੀ ਡਿਵੈਲਪਮੈਂਟ। ਅੱਜ ਮੇਰੇ ਹਲਕੇ ਦੇ ਵਿੱਚ ਜਿਵੇਂ ਕਹਿੰਦੇ 3 ਸਾਲ ਦੀ ਜਿਹੜੀ ਡਿਵੈਲਪਮੈਂਟ ਚੱਲੀ ਹੈ, ਉਸ ਦਾ ਪਾਰਟ ਹੈ, ਜਿਸ ਦੇ ਵਿੱਚ ਅੱਜ ਨਿਊ ਸੰਤ ਨਗਰ ਦੇ ਵਿੱਚ ਸੜਕਾਂ ਦਾ ਕੰਮ ਸ਼ੁਰੂ ਕੀਤਾ। ਮੈਂ ਸਾਰੇ ਇਲਾਕਾ ਨਿਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ। ਆਸ ਹੈ ਕਿ ਇਸ ਤਰ੍ਹਾਂ ਹੀ ਆਪਾਂ ਲੋਕਾਂ ਦਾ ਸਾਥ ਲੈ ਕੇ ਸ਼ਹਿਰ ਦੀ ਡਿਵੈਲਪਮੈਂਟ, ਸ਼ਹਿਰ ਨੂੰ ਖੂਬਸੂਰਤ ਬਣਾਉਣ ਦੇ ਵਿੱਚ ਕਾਰਪੋਰੇਸ਼ਨ ਦਾ ਯੋਗਦਾਨ ਪਾਇਆ। ਉਸ ਮੈਂ ਕਾਰਪੋਰੇਸ਼ਨ ਦੇ ਕਮਿਸ਼ਨਰ ਦਾ ਵੀ ਧੰਨਵਾਦ ਕਰਦਾ, ਮੈਡਮ ਮੇਅਰ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਫੰਡ ਅਲਾਟ ਕਰਕੇ ਇਸ ਇਲਾਕੇ ਦੀ ਨੂੰ ਨੁਹਾਰ ਬਦਲਣ ਦਾ ਮੌਕਾ ਦਿੱਤਾ। ਸਾਰਿਆਂ ਦਾ ਧੰਨਵਾਦ ਹੈ, ਖਾਸ ਤੌਰ ਤੇ ਇਲਾਕਾ ਨਿਵਾਸੀਆਂ ਦਾ, ਜਿਨ੍ਹਾਂ ਨੇ ਇਸ ਕਾਬਲ ਬਣਾਇਆ ਕਿ ਸ਼ਹਿਰ ਦੀ ਡਿਵੈਲਪਮੈਂਟ ਕਰਾ ਸਕੀਏ। ਬਹੁਤ ਬਹੁਤ ਧੰਨਵਾਦ।
ਮੈਮ, ਕੀ ਲੱਗ ਰਿਹਾ, ਕਿੱਦਾਂ ਸਹਿਯੋਗ ਮਿਲ ਰਿਹਾ ਇਲਾਕਾ ਨਿਵਾਸੀ ਡਿਵੈਲਪਮੈਂਟ ਕਰਾਉਣ?
As a ward incharge, ਵਾਰਡ ਨੰਬਰ 66, ਇਹ ਹਮੇਸ਼ਾ ਜਦ ਤੋਂ ਮੈਂ ਆਮ ਆਦਮੀ ਪਾਰਟੀ ਜੁਆਇਨ ਕੀਤੀ, ਮੈਂ ਤਾਂ ਦਿਨ ਰਾਤ ਦੇਖਿਆ ਹੈ। ਕਦੀ ਅਗਰ ਸਵੇਰੇ 9 ਵਜੇ ਵੀ ਦੇਖ ਲਓ ਤਾਂ ਲਾਈਵ ਚੱਲ ਰਹੀ ਹੁੰਦੀ ਹੈ, ਰਾਤ ਦੇ 9 ਵਜੇ ਵੀ ਦੇਖ ਲਓ ਲਾਈਵ ਚੱਲਦੀ ਹੈ। ਲਾਈਵ ਦਾ ਮਤਲਬ ਕਿ ਅਸੀਂ ਕੰਮ ਕਰ ਰਹੇ ਹਾਂ। ਸੋ ਜਨਤਾ ਦੇ ਵਿੱਚ ਇੱਕ ਐਸਾ ਨੁਮਾਇੰਦਾ ਜਿਹੜਾ ਕਿ 24 ਆਵਰ ਸਰਵਿਸ ਦੇ ਰਿਹਾ ਹੈ। ਸੋ ਜਨਤਾ ਨੂੰ ਇਹੀ ਗੱਲ ਕਵਾਂਗੀ, ਐਸਾ ਨੁਮਾਇੰਦਾ ਜੋ ਕਿ ਸਵੇਰ ਤੋਂ ਸ਼ਾਮ ਤੱਕ ਜਿਹੜਾ ਕੰਮ ਕਰਦਾ ਹੈ। ਔਰ ਅੱਜ ਸੜਕਾਂ ਜਿੱਥੇ 10 ਤੋਂ 15 ਸਾਲ ਪਹਿਲਾਂ ਕਦੀ ਕੋਈ ਬੰਦਾ ਵੜਿਆ ਨਹੀਂ, ਅੱਜ ਉਹ ਇਨਸਾਨ ਅੱਜ ਉਹ ਇਨਸਾਨ ਸਾਡੇ ਵਿੱਚ ਹੈ ਜਿਨ੍ਹਾਂ ਨੇ ਇਸ ਇਲਾਕੇ ਨੂੰ ਇੱਕ ਨਵੀਂ ਸੜਕਾਂ, ਨਵਾਂ ਟਿਊਬਵੈੱਲ, ਅੱਜ ਟਿਊਬਵੈੱਲ ਦਾ ਵੀ ਅਲਾਟਮੈਂਟ ਕਰਕੇ ਜਾ ਰਹੇ ਕਿ ਨਵਾਂ ਟਿਊਬਵੈੱਲ ਵੀ ਜਿਹੜਾ ਹੈਗਾ ਉਹ ਇਲਾਕੇ ਨੂੰ ਦੇ ਕੇ ਜਾ ਰਹੇ।
ਡਿਮਾਂਡ ਹੀ ਨਹੀਂ ਕਰ ਸਕਦੇ।
ਗਰਮੀਆਂ ਆਉਣ ਤੋਂ ਪਹਿਲਾਂ ਹੀ ਬੈਕ ਟੂ ਬੈਕ ਸਾਰੇ ਇਲਾਕੇ ਟਰਾਂਸਫਾਰਮਰ ਲਾ ਦਿੱਤੇ ਗਏ, ਕੀ ਲੱਗ ਰਿਹਾ ਗਰਮੀਆਂ ਦੇ ਵਿੱਚ?
ਬਿਲਕੁਲ ਸਰ, ਟਰਾਂਸਫਾਰਮਰ ਦਾ ਕੰਮ, ਸੜਕਾਂ ਦਾ ਕੰਮ, ਟਿਊਬਵੈੱਲਸ ਦਾ ਕੰਮ, ਤਾਰਾਂ ਉੱਚੀਆਂ ਚੱਕਣ ਦਾ ਕੰਮ, ਕਿਹੜਾ ਕੰਮ ਹੈ? ਔਰ ਇਹ ਸਫਾਈ ਅਭਿਆਨ ਜਿਹੜਾ ਸ਼ੁਰੂ ਕੀਤਾ ਹੈ, the wonderful work, the wonderful work by Chaudhary Madan Lal Bagga ji, so salute his work.
हाँ जी मैम, आज आपकी सड़कें बनाई जा रही है, कैसा लग रहा है मैम आपको?
बहुत अच्छा लग रहा है।
ओके, कैसा सहयोग रहता है हमेशा आपके लीडर का?
नहीं, इनका सहयोग फर्स्ट टाइम जुड़ा है, लेकिन बहुत अच्छा हमें लग रहा है कि आगे बहुत हमारे एरिया की तरक्की होगी, काफी बेनिफिट।
ਇਹ ਸੜਕਾਂ ਕਿੰਨੇ ਸਾਲ ਬਾਅਦ ਬਣ ਰਹੀ ਹੈ?
बिल्कुल, अच्छा लग रहा है हमें, फर्स्ट टाइम 12 साल बाद प्रोग्रेस हो रही है, बहुत अच्छा है, thank you.
ਸੜਕ ਬਣੀ ਸੀ, ਕੋਈ ਪੁੱਛਦਾ ਹੀ ਨਹੀਂ ਸੀ।
हाँ जी सर।
ਹਾਂਜੀ, ਮੈਂ ਤਾਂ ਅੱਜ ਬੜਾ ਖੁਸ਼ ਨਸੀਬ ਹਾਂ ਕਿ ਇਸ ਇਲਾਕੇ ਦੇ ਵਿੱਚ ਰੱਬ ਰੂਪੀ ਐਮਐਲਏ ਸਾਹਿਬ ਆਏ ਨੇ। ਔਰ ਉਹਦੇ ਵਿੱਚ ਅੱਜ ਇਹਦੀ ਜੂਨ ਸੁਧਰ ਜੂਗੀ ਇਸ ਸਾਡੀ ਕਲੋਨੀ ਦੀ। 15 ਸਾਲ ਪਹਿਲਾਂ ਕੋਈ ਨਹੀਂ ਇੱਥੇ ਆਂਦਾ ਸੀ ਐਮਐਲਏ, ਤਾਂ ਪਹਿਲੀ ਵਾਰ ਅਸੀਂ ਅੱਜ ਸਾਡੇ ਇੱਥੇ ਆਏ ਨੇ। ਇਹਨਾਂ ਦਾ ਬਹੁਤ ਬਹੁਤ ਮੈਂ ਧੰਨਵਾਦ ਕਰਦਾ।
ਔਰ ਇਲਾਕੇ ਵੱਲੋਂ ਇਹਨਾਂ ਨੂੰ ਆਸ ਦਿਵਾਨਾ ਹੈ ਵੀ ਹੁਣ ਤੁਹਾਡਾ ਇਲਾਕਾ ਬੜਾ ਵਧੀਆ ਹੋ ਜਾਊਗਾ। ਇਹਨਾਂ ਨੇ ਜਿਹੜੇ ਜਿਹੜੇ ਆਸ਼ਵਾਸਨ ਦਿੱਤੇ ਆ, ਉਹ ਸਮਝੋ ਪੱਥਰ ਤੇ ਲੀਕ ਨੇ। ਹੁਣ ਸਾਨੂੰ ਵਧੀਆ ਲੱਗਿਆ ਵੀ ਹੁਣ ਸਾਡਾ ਇਲਾਕਾ ਵਧੀਆ ਸੁਧਰ ਜੂਗਾ।
ਆਓ ਆਂਟੀ, ਆਓ, ਬੁਲਾਓ।
ਸਾਨੂੰ ਬਹੁਤ ਅੱਛਾ ਲੱਗਿਆ। ਸਾਡੇ ਮਹੱਲੇ 'ਚ ਅੱਜ ਤਰੱਕੀ ਹੋਣ ਵਾਲੀ ਹੈ। ਸਾਡੇ ਵੀ ਮਹੱਲੇ 'ਚ ਕੋਈ ਆਇਆ ਹੈ। ਸਾਡੇ ਮਹੱਲੇ 'ਚ ਕੋਈ ਵੜਦਾ ਹੀ ਨਹੀਂ ਸੀ। ਇੰਨਾ ਟਾਈਮ ਹੋ ਗਿਆ, ਕੋਈ ਨਹੀਂ ਆਇਆ ਸਾਡੇ ਮਹੱਲੇ 'ਚ।
ਪਹਿਲਾਂ ਕਦੇ MLA ਕੋਈ ਆਇਆ ਨਹੀਂ ਤੁਹਾਡੇ ਮਹੱਲੇ 'ਚ?
ਵੋਟ ਪਈ, ਉਹ ਕੋਈ ਨਹੀਂ ਵੜਿਆ ਅੰਦਰ। ਇਹ ਨਹੀਂ ਪਤਾ ਵੋਟ ਕਿਹਨੂੰ ਪਾਣੀ ਹੈ, ਕਿਹਨੂੰ ਨਹੀਂ।
ਵੋਟ ਲਈ ਕੋਈ ਨਹੀਂ ਆਂਦਾ, ਕੋਈ ਕਾਉਂਸਲਰ, ਕੋਈ ਵੀ ਵੋਟ ਲਈ ਨਹੀਂ ਆਇਆ।
ਵੋਟ ਦਾ ਕੋਈ ਜ਼ਿੰਮੇਵਾਰ ਨਹੀਂ। ਹੁਣ ਇਹ ਜਿੱਤੇ ਆ ਤਾਂ ਵੀ ਨਹੀਂ ਕੋਈ ਗਲੀ 'ਚ ਆਇਆ।
ਹੁਣ ਤੁਹਾਡੇ ਬੱਗਾ ਜੀ ਐਮਐਲਏ ਆਏ ਨੇ ਤੇ ਤੁਹਾਨੂੰ
ਹਾਂਜੀ, ਸਾਨੂੰ ਬਹੁਤ ਖੁਸ਼ੀ ਹੋਈ ਹੈ, ਬਹੁਤ ਜ਼ਿਆਦਾ। ਫਿਰ ਹੁਣ ਅੱਗੋਂ ਤਰੱਕੀ ਕਰੋਗੇ, ਫਿਰ ਸਾਨੂੰ ਜ਼ਿਆਦਾ ਖੁਸ਼ੀ ਹੋਊ।
ਹਾਂਜੀ ਸਰ।
ਹਾਂਜੀ, ਨਮਸਕਾਰ ਜੀ। ਸਾਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੈ ਕਿ ਅੱਜ ਤੋਂ 10 ਸਾਲ ਬਾਅਦ ਸਾਡੀ ਗਲੀ ਦੇ ਵਿੱਚ ਕਿਸੇ ਨੇ ਪੈਰ ਪਾਇਆ। ਚਲੋ ਐਮਐਲਏ ਸਾਹਿਬ ਖੁਦ ਆਏ ਨੇ। ਇਸ ਤੋਂ ਪਹਿਲੇ ਸਾਡੇ ਵੱਲ ਨਾ ਕੋਈ ਕੌਂਸਲਰ ਆਇਆ ਤੇ ਨਾ ਹੀ ਕੋਈ ਐਮਐਲਏ। ਸਾਡਾ ਵਾਰਡ ਇੱਕ ਲਵਾਰਸ ਵਾਰਡ ਸੀਗਾ, ਜਿਹਦੀ ਅੱਜ ਇਹਨਾਂ ਨੇ ਬਾਂਹ ਫੜੀ ਹੈ ਤੇ ਅਸੀਂ ਉਮੀਦ ਕਰਦੇ ਹਾਂ ਕਿ ਇਹ ਆਪਣੇ ਕਹੇ ਹੋਏ ਵਾਅਦਿਆਂ ਤੇ ਖਰੇ ਉਤਰਨਗੇ ਤੇ ਸਾਡੇ ਮਹੱਲੇ ਦੀ ਡਿਵੈਲਪਮੈਂਟ ਹੋਏਗੀ।
ਟਿਊਬਵੈੱਲ ਲਾਉਣ ਦਾ ਵੀ ਵਾਅਦਾ ਕਰਕੇ ਗਏ ਆ ਜੀ ਹੁਣ।
ਟਿਊਬਵੈੱਲ ਲੈਣ ਦਾ ਵੀ ਇਹਨਾਂ ਨੇ ਹੁਣ ਵਾਅਦਾ ਕਰਕੇ ਚੱਲੇ ਨੇ। ਦੇਖੋ, ਕਹਿੰਦੇ 15 ਦਿਨ ਦੇ ਵਿੱਚ ਕਰਨਗੇ ਤਾਂ ਜੋ ਹੋ ਜਾਏਗਾ ਜੀ। ਇਹ ਖੁਦ ਕਹਿ ਰਹੇ ਨੇ ਤਾਂ ਹੋ ਗਿਆ, ਜ਼ਰੂਰ ਹੋਏਗਾ ਜੀ। Thank you very much.
ਤੇ ਕਿੰਨਾ ਕੁ ਸਹਿਯੋਗ ਮਿਲੇਗਾ ਫਿਰ ਟਿਊਬਵੈੱਲ ਲੱਗ ਜਾਏਗਾ?
ਪੂਰੇ ਮਹੱਲੇ ਦਾ ਪੂਰਾ ਸਹਿਯੋਗ ਮਿਲੇਗਾ, ਜਿੱਥੇ ਕਹਿਣਗੇ ਉਸੇ ਵੇਲੇ ਨਾਲ ਹੋ ਜੀ।
ਮੰਗੇ।